ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨਹੁ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨਹੁ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨਹੁ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾਂ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨਹੁ ਨੇਰੇ। ਰਹਾਉ। ਕਹੁ ਨਾਨਕ ਜਾਂ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾਂ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨਹੁ ਨੇਰੇ। ਰਹਾਉ। ਕਹੁ ਨਾਨਕ ਜਾਂ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾਂ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਿ ਦਿਨ ਕੀਰਤਨ ਹਰ ਗੁਣ ਗਾਮ।
ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ।
ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ।
ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਬਿਲਾਵਲ ਮਹੱਲਾ ਪੰਜਵਾਂ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚਹੁ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ।
ਐਸੀ ਪ੍ਰੀਤ ਕਰਹੁ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਰਹਾਉ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। ਕਹੁ ਨਾਨਕ ਜਾ ਕੈ ਨਿਰਮਲ ਭਾਗ, ਹਰ ਚਰਣੀ ਤਾਂ ਕਾ ਮਨ ਲਾਗ।